ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਪਿਛਲੀ ਵਾਰੀ ਤੋਂ ਵੱਧ ਵੋਟਾਂ ਲਵੇਗੀ ਇਸ ਵਾਰ ਆਪ ਪਾਰਟੀ, ਕਰਮਜੀਤ ਅਨਮੋਲ। ਮੇਰਾ ਕੰਮ ਸਿਰਫ ਤੇ ਸਿਰਫ ਆਪਣੀ ਪਾਰਟੀ ਪ੍ਰਤੀ ਵਫਾਦਾਰੀ ਹੈ, ਕਰਮਜੀਤ ਅਨਮੋਲ। ਜਿੱਥੇ ਇੱਕ ਪਾਸੇ ਹਾਲੇ ਵੀ ਵੱਖ-ਵੱਖ ਪਾਰਟੀਆਂ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਹਨ, ਉੱਥੇ ਹੀ ਪਹਿਲਾਂ ਐਲਾਨੇ ਹੋਏ ਉਮੀਦਵਾਰਾਂ ਵੱਲੋਂ ਆਪਣੀਆਂ ਆਪਣੀਆਂ ਪਾਰਟੀਆਂ ਦੇ ਟੀਚੇ ਪੂਰੇ ਕਰਨ ਲਈ ਅਤੇ ਆਪਣੀਆਂ ਆਪਣੀਆਂ ਪਾਰਟੀਆਂ ਦੀਆਂ ਜਿੱਤਾਂ ਯਕੀਨੀ ਬਣਾਉਣ ਲਈ ਆਪੋ ਆਪਣੇ ਹਲਕਿਆਂ ਅੰਦਰ ਵਾਰ-ਵਾਰ ਜਾ ਕੇ ਆਪੋ ਆਪਣੀਆਂ ਪਾਰਟੀ ਦੀਆਂ ਗਤੀਵਿਧੀਆਂ ਤੇਜ਼ ਕੀਤੀਆਂ ਜਾ ਰਹੀਆਂ ਹਨ। ਜੇਕਰ ਗੱਲ ਕਰੀਏ ਹਲਕਾ ਫਰੀਦਕੋਟ ਦੀ ਤਾਂ ਇੱਕ ਪਾਸੇ ਤਾਂ ਫਰੀਦਕੋਟ ਹਲਕੇ ਦੇ ਆਪ ਪਾਰਟੀ ਦੇ ਉਮੀਦਵਾਰ ਤੇ ਮਸ਼ਹੂਰ ਅਦਾਕਾਰ ਤੇ ਗਾਇਕ ਕਰਮਜੀਤ ਅਨਮੋਲ, ਜੋ ਕਿ ਮਰਹੂਮ ਗਾਇਕ ਸ੍ਰੀ ਕੁਲਦੀਪ ਮਾਣਕ ਜੀ ਦੇ ਪਰਿਵਾਰ ਵਿੱਚੋਂ ਹਨ, ਤੇ ਉਹਨਾਂ ਦੇ ਸਾਹਮਣੇ ਹਲਕਾ ਫਰੀਦਕੋਟ ਵਿਖੇ ਹੀ ਬੀਜੇਪੀ ਤੋਂ ਮਸ਼ਹੂਰ ਸੂਫੀ ਕਲਾਕਾਰ ਸ੍ਰੀ ਹੰਸਰਾਜ ਹੰਸ ਜੀ ਉਮੀਦਵਾਰ ਹਨ, ਤੇ ਦੂਜੇ ਪਾਸੇ ਹਾਲ ਹੀ ਵਿੱਚ ਸਰਦਾਰ ਗੁਰਦੇਵ ਸਿੰਘ ਬਾਦਲ ਦੇ ਦੋਹਤੇ ਅਤੇ ਸ਼ੀਤਲ ਧਰਮਕੋਟ ਦੇ ਬੇਟੇ ਰਾਜਵਿੰਦਰ ਧਰਮਕੋਟ ਨੂੰ ਅਕਾਲੀ ਦਲ ਨੇ ਫਰੀਦਕੋਟ ਹਲਕੇ ਵਿੱਚ ਆਪਣਾ ਉਮੀਦਵਾਰ ਐਲਾਨਿਆ ਹੈ। ਜੇਕਰ ਇਹਨਾਂ ਵਿੱਚੋਂ ਕਿਸੇ ਦੀ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਪਾਰਟੀ ਆਪ ਦੀ ਜਿੱਤ ਯਕੀਨੀ ਬਣਾਉਣ ਵਿੱਚ ਆਪਣੀ ਮੋਹਰੀ ਭੂਮਿਕਾ ਅਦਾ ਕਰ ਰਹੇ ਹਨ ਕਰਮਜੀਤ ਅਨਮੋਲ। ਜੀ ਹਾਂ, ਗੱਲ ਕਰ ਰਹੇ ਹਾਂ ਹਲਕਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਤੋਂ ਥੋੜ੍ਹੀ ਦੂਰੀ ਤੇ ਪੈਂਦੇ ਪਿੰਡ ਸੰਧਵਾਂ ਦੀ, ਜੋ ਕਿ ਪੰਜਾਬ ਦੇ ਸਾਬਕਾ ਰਾਸ਼ਟਰਪਤੀ ਮਰਹੂਮ ਗਿਆਨੀ ਜੈਲ ਸਿੰਘ ਸੰਧਵਾਂ ਜੀ ਦਾ ਜੱਦੀ ਪਿੰਡ ਹੈ, ਤੇ ਉਹਨਾਂ ਦੀ ਪੁਸ਼ਤੈਨੀ ਰਿਹਾਇਸ਼ ਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਕਿ ਉਹਨਾਂ ਦੇ ਪੁੱਤਰੇ ਨੇ, ਇਸ ਸਮੇਂ ਹਲਕਾ ਕੋਟਕਪੂਰਾ ਦੇ ਜਿੱਤੇ ਹੋਏ ਵਿਧਾਇਕ ਨੇ ਤੇ ਇਸ ਦੇ ਨਾਲ ਹੀ ਵਿਧਾਨ ਸਭਾ ਹਲਕਾ ਪੰਜਾਬ ਦੇ ਸਪੀਕਰ ਵੀ ਨੇ। ਉਹਨਾਂ ਦੇ ਕੋਲ ਆਪਣੀ ਪਾਰਟੀ ਲਈ ਕੀਤੀਆਂ ਜਾ ਰਹੀਆਂ ਗਤੀਵਿਧੀਆਂ ਤੇ ਹੋਰ ਜਾਣਕਾਰੀ ਇੱਕ ਦੂਜੇ ਨਾਲ ਸਾਂਝਾ ਕਰਨ ਅਤੇ ਫਰੀਦਕੋਟ ਹਲਕੇ ਦੇ ਪਿੰਡਾਂ ਦਾ ਦੌਰਾ ਕਰਕੇ ਵਰਕਰਾਂ, ਅਹੁਦੇਦਾਰਾਂ ਤੇ ਮੈਂਬਰਾਂ ਨਾਲ ਮੀਟਿੰਗ ਕਰਨ ਲਈ ਆਪ ਪਾਰਟੀ ਦੇ ਹਲਕਾ ਫਰੀਦਕੋਟ ਦੇ ਉਮੀਦਵਾਰ ਮਸ਼ਹੂਰ ਅਦਾਕਾਰ ਤੇ ਗਾਇਕ ਕਰਮਜੀਤ ਅਨਮੋਲ ਜੀ ਪਹੁੰਚੇ, ਜਿੱਥੇ ਉਹਨਾਂ ਖਾਸ ਤੌਰ ਤੇ ਹਮਦਰਦ ਟੀਵੀ ਦੇ ਪੱਤਰਕਾਰ ਰੋਹਿਤ ਆਜ਼ਾਦ ਨਾਲ ਗੱਲਬਾਤ ਕਰਦਿਆਂ ਆਪਣੀ ਪਾਰਟੀ ਪ੍ਰਤੀ ਵਫਾਦਾਰ ਹੋਣ ਵਾਲੀ ਗੱਲ ਵੀ ਆਖੀ। ਇਸ ਸਮੇਂ ਹਾਜ਼ਰ ਕਰਮਜੀਤ ਅਨਮੋਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਮੇਰਾ ਕੰਮ ਸਿਰਫ ਤੇ ਸਿਰਫ ਆਪਣੀ ਪਾਰਟੀ ਪ੍ਰਤੀ ਵਫਾਦਾਰੀ ਕਰਨਾ ਹੈ ਤੇ ਲੋਕ ਕਿਸ ਪਾਰਟੀ ਨੂੰ ਪਸੰਦ ਕਰਦੇ ਹਨ ਇਹ ਤਾਂ ਆਉਣ ਵਾਲੀਆਂ ਚੋਣਾਂ ਦਾ ਨਤੀਜਾ ਹੀ ਦੱਸੇਗਾ। ਤੇ ਇਸ ਦੇ ਨਾਲ ਹੀ ਉਹਨਾਂ ਦਾਅਵਾ ਕੀਤਾ ਕਿ ਆਪ ਪਾਰਟੀ ਇਸ ਵਾਰ ਪਿਛਲੀ ਵਾਰੀ ਤੋਂ ਵੱਧ ਵੋਟਾਂ ਲਵੇਗੀ। ਜ਼ਿਆਦਾ ਜਾਣਕਾਰੀ ਲਈ ਦੇਖੋ ਪੂਰੀ ਰਿਪੋਰਟ। ਹਮਦਰਦ ਟੀਵੀ ਦੇ ਲਈ ਕੋਟਕਪੂਰਾ ਤੋਂ ਪੱਤਰਕਾਰ ਰੋਹਿਤ ਆਜ਼ਾਦ ਦੀ ਫਰੀਦਕੋਟ ਹਲਕੇ ਦੇ ਆਪ ਪਾਰਟੀ ਦੇ ਉਮੀਦਵਾਰ ਤੇ ਮਸ਼ਹੂਰ ਅਦਾਕਾਰ ਤੇ ਗਾਇਕ ਕਰਮਜੀਤ ਅਨਮੋਲ ਨਾਲ ਕੀਤੀ ਗਈ ਖਾਸ ਗੱਲਬਾਤ। ਦੇਖਦੇ ਰਹੋ ਪੂਰੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਨਮਨ। ਫਰੀਦਕੋਟ ਸੀਟ ਤੋਂ ਲੋਕ ਸਭਾ ਹਲਕਾ ਉਮੀਦਵਾਰ ਜਿਹੜੇ ਕਰਮਜੀਤ ਅਨਮੋਲ ਜੀ ਕੋਟਕਪੂਰਾ ਪਹੁੰਚੇ ਨੇ ਕੁਲਤਾਰ ਸਿੰਘ ਸੰਧਵਾਂ ਜੀ ਦੀ ਕੋਠੀ ਤੇ, ਉਹ ਮੌਜੂਦ ਨੇ ਇੱਥੇ। ਇਸ ਵਾਰ ਅ, ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਕੁਲਤਾਰ ਸੰਧਵਾਂ ਜੀ ਦੀ ਕੋਠੀ ਪਹੁੰਚੇ ਹੋ ਤੇ ਇੱਕ ਉਮੀਦਵਾਰ ਵੀ ਨੇ ਤੇ ਨਾਲ ਤੁਹਾਡੇ ਨਾਲ ਹੋਰ ਵੀ ਜਿਹੜੇ ਉਮੀਦਵਾਰ ਇੱਥੇ ਫਰੀਦਕੋਟ ਸੀਟ ਤੋਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ ਨਾਲ?
ਬਸ ਜੀ, ਅੱਜ ਪ੍ਰਚਾਰ ਸ਼ੁਰੂ ਕਰਨਾ ਹੈ ਅ, ਆਪਣਾ ਕੋਟਕਪੂਰਾ ਕਨਸਟੀਚੁਐਂਸੀ ਦੇ ਵਿੱਚ ਦਸ ਬਾਰਾਂ ਪਿੰਡ ਤੇ ਜਾਵਾਂਗੇ। ਹਾਂਜੀ।
ਤੇ ਸਰ, ਜਿਹੜੇ ਤੁਹਾਡੇ ਨਾਲ ਜਿਹੜੇ ਇੱਥੇ ਅ, ਕ- ਤੁਹਾਡੇ ਕੰਪੀਟੀਸ਼ਨ ਜਿਹੜੇ ਨਾਲ ਕਰਦੇ ਨੇ, ਹੰਸਰਾਜ ਹੰਸ ਜੀ ਨੇ ਬੀਜੇਪੀ ਤੋਂ, ਅਕਾਲੀ ਦਲ ਤੋਂ ਵੀ ਨਵਾਂ ਅਨਾਉਂਸ ਹੋਇਆ ਨਾਮ ਜਿਹੜਾ ਰਾਜਵਿੰਦਰ ਜੀ ਜਿਹੜੇ ਧਰਮਕੋਟ ਤੋਂ ਨੇ, ਗੁਰਦੇਵ ਬਾਦਲ ਜੀ ਦੇ ਦੋਹਤੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ, ਉਸ ਤੋਂ ਵਧਾਉਣੀਆਂ ਨੇ ਜੀ। ਹਾਂਜੀ।
ਠੀਕ ਹੈ। ਜਿਵੇਂ ਇੱਕ ਗੱਲ ਇਸ, ਅ, ਪਹਿਲਾਂ ਵੀ ਜਿਹੜਾ ਹਾਜ਼ਰ ਹੋਈ ਹੈ ਵੀ ਜਿਵੇਂ ਸੰਨੀ ਦਿਓਲ ਜੀ ਸੀ ਗੁਰਦਾਸਪੁਰ ਤੋਂ, ਉਹਨਾਂ ਦੀ ਵੀ ਇਹ ਗੱਲ ਉੱਠੀ ਵੀ ਜਿਹੜੇ ਹਲਕੇ ਦੇ ਵਿੱਚ ਆਉਂਦੇ ਨਹੀਂਗੇ ਜਿੱਤਣ ਤੋਂ ਬਾਅਦ ਜਿਹੜਾ ਹੈ ਵੀ ਉਹ ਇਹ ਗੱਲ ਵੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ?
ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ।
ਹਾਂਜੀ।
ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ ਹਾਂ।
ਠੀਕ ਹੈ। ਕੀ ਤੁਸੀਂ ਉਸ ਤੋਂ ਬਾਅਦ, ਜਿੱਤਣ ਤੋਂ ਬਾਅਦ, ਮਤਲਬ ਫਰੀਦਕੋਟ ਹਲਕੇ ਨੂੰ ਟਾਈਮ ਦਿਓਗੇ?
ਬਿਲਕੁਲ ਦੇਵਾਂਗੇ ਜੀ, ਇਸੇ ਵਾਸਤੇ ਹੀ ਆਏ ਹਾਂ, ਟਾਈਮ ਦੇਣ ਵਾਸਤੇ।
ਇੱਥੇ ਰਹਿਣ ਦਾ ਵੀ ਕੋਈ?
ਬਿਲਕੁਲ ਜੀ।
ਠੀਕ ਹੈ ਸਰ, ਓਕੇ ਸਰ, ਇੰਨਾ ਜਿੰਨਾ ਕੁ ਟਾਈਮ ਮਿਲਿਆ ਆਪਾਂ ਨੂੰ ਤੋਂ ਅ, ਹਮਦਰਦ ਟੀਵੀ, ਮੈਂ ਰੋਹਿਤ ਆਜ਼ਾਦ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.